ਸਵੇਰ ਦੀ ਠੰਡੀ ਹਵਾ ਵਿਹੜੇ 'ਚ ਫਿਰ ਰਹੀ ਸੀ। ਚੁੱਲ੍ਹੇ 'ਤੇ ਅੱਗ ਧੀਮੀ-ਧੀਮੀ ਚੱਲ ਰਹੀ ਸੀ। ਸੱਸ ਹਰਨਾਮੋ ਰੋਟੀਆਂ ਪਕਾ ਰਹੀ ਸੀ ਤੇ ਨੂੰਹ ਰਾਜੀ ਮੱਝ ਦਾ ਦੁੱਧ ਚੋ ਰਹੀ ਸੀ। "ਨੀ ਰਾਜੀਏ, ਅੱਜ ਲੱਸੀ ਚੰਗੀ ਬਣੀ ਆ, ਥੋੜ੍ਹਾ ਮੱਖਣ ਵੱਧ ਪਾਇਆ ਕਰ। ਤੇਰੇ ਘਰ ਵਾਲੇ ਗੁਰਮੇਲ ਨੂੰ ਬੜੀ ਪਸੰਦ ਆ।" "ਜੀ ਮਾਂ ਜੀ, ਜਿਵੇਂ ਤੁਸੀਂ ਕਹੋ। ਆਹ ਲਓ ਪਰੌਂਠਾ।" ਇੰਨੇ 'ਚ ਗੁਆਂਢਣ ਸੁਮਿੱਤਰੋ ਵਿਹੜੇ 'ਚ ਆ ਵੜੀ। "ਓਏ ਹਰਨਾਮੋ, ਅੱਜ-ਕੱਲ੍ਹ ਤੇਰੀ ਨੂੰਹ ਤਾਂ ਬੜੀ ਖੁੱਲ੍ਹੀ ਫਿਰਦੀ ਆ।" "ਨੀ ਕੀ ਹੋਇਆ ਭੈਣੇ?" "ਕੱਲ੍ਹ ਬਾਜ਼ਾਰ 'ਚ ਵੇਖੀ ਸੀ, ਕੱਪੜੇ, ਚੂੜੀਆਂ, ਫਜ਼ੂਲ ਖ਼ਰਚਾ। ਕਹਿੰਦੀ ਸੀ ਘਰਦਿਆਂ ਨੂੰ ਕੀ ਪਤਾ ਲੱਗਣਾ ਕਿ ਮੈਂ ਕੀ ਕਰਦੀ ਫਿਰਦੀ ਆਂ।" ਸੁਮਿੱਤਰੋ ਚਲੀ ਗਈ। ਹਰਨਾਮੋ ਦਾ ਮੱਥਾ ਵਲ ਪਾ ਗਿਆ ਸੀ। ਉਸ ਦੀ ਨਜ਼ਰ ਰਾਜੀ ਵੱਲ ਸ਼ੱਕ ਨਾਲ ਮੁੜ ਗਈ। ਦੁਪਹਿਰ ਨੂੰ ਰਾਜੀ ਖੇਤਾਂ ਵੱਲ ਰੋਟੀ ਲੈ ਕੇ ਤੁਰ ਪਈ ਸੀ ਅਤੇ ਉਸ ਦੀ ਸੱਸ ਉਸ ਦੇ ਪਿੱਛੇ-ਪਿੱਛੇ। "ਨੀ ਰਾਜੀ, ਸੁਣ, ਤੂੰ ਪੈਸੇ ਕਿੱਥੇ ਉਡਾਉਂਦੀ ਫਿਰਦੀ ਆਂ?" "ਮਾਂ ਜੀ, ਮੈਂ ਤਾਂ ਤੁਹਾਡੇ ਤੋਂ ਬਿਨਾਂ ਪੁੱਛੇ ਇੱਕ ਰੁਪਿਆ ਵੀ ਨਹੀਂ ਖਰਚਿਆ, ਫਿਰ ਮੈਂ ਕਿੱਥੇ ਜਾਣਾ? ਮੈਨੂੰ ਤਾਂ ਹੋਰਾਂ ਨੇ ਦੱਸਿਆ, ਮੇਰਾ ਪੁੱਤ ਮਿਹਨਤ ਕਰਦਾ ਤੇ ਤੂੰ।" ਰਾਜੀ ਦੀਆਂ ਅੱਖਾਂ ਭਰ ਆਈਆਂ ਸੀ। "ਜੇ ਤੁਹਾਨੂੰ ਮੇਰੇ 'ਤੇ ਭਰੋਸਾ ਨਹੀਂ ਤਾਂ ਮੈਂ ਬਾਜ਼ਾਰ ਜਾਣਾ ਹੀ ਛੱਡ ਦਾਂਗੀ। ਜਿੱਦਾਂ ਤੁਸੀਂ ਕਹੋਗੇ, ਮੈਂ ਉੱਦਾਂ ਹੀ ਕਰ ਲਾਂਗੀ।" ਹਰਨਾਮੋ ਦਾ ਦਿਲ ਥੋੜ੍ਹਾ ਡੋਲਿਆ ਸੀ, ਪਰ ਸ਼ੱਕ ਫੇਰ ਵੀ ਰਹਿ ਹੀ ਗਿਆ ਸੀ। ਸ਼ਾਮ ਨੂੰ ਸੁਮਿੱਤਰੋ ਮੁੜ ਆ ਗਈ। "ਨੀ ਰਾਜੀਏ, ਉਦਾਸ ਕਿਉਂ ਬੈਠੀ ਆਂ?" "ਮਾਂ ਜੀ ਬਿਨਾਂ ਗੱਲੋਂ ਮੇਰੇ 'ਤੇ ਸ਼ੱਕ ਕਰਦੇ ਨੇ।" "ਤੈਨੂੰ ਕੀ ਪਤਾ, ਤੇਰੀ ਸੱਸ ਆਪਣੇ ਪੇਕੇ ਵਾਲਿਆਂ ਨੂੰ ਪੈਸੇ ਭੇਜਦੀ ਆ ਤੇ ਤੈਨੂੰ ਦੋਸ਼ ਲਾਉਂਦੀ ਆ।" ਰਾਜੀ ਦੇ ਮਨ ਵਿੱਚ ਸ਼ੱਕ ਦਾ ਬੀਜ ਬੀਜ ਗਈ। ਰਾਤ ਨੂੰ ਗੁਰਮੇਲ ਰੋਟੀ ਖਾਣ ਬੈਠਿਆ ਤੇ ਅੱਜ ਦੋਵੇਂ ਚੁੱਪ ਕਿਉਂ ਨੇ? ਗੱਲ ਵਧ ਗਈ। ਇੱਕ ਦੂਜੇ 'ਤੇ ਦੋਸ਼ ਲੱਗਣ ਲੱਗੇ। ਤੂੰ ਚੁਗਲੀਆਂ 'ਚ ਆ ਗਈ ਤੇ ਤੂੰ ਵੀ, ਇੱਕ ਦੂਜੇ ਨੂੰ ਕਹਿਣ ਲੱਗੀਆਂ। ਅਚਾਨਕ ਗੁਰਮੇਲ ਉੱਚੀ ਆਵਾਜ਼ 'ਚ ਬੋਲਿਆ, "ਬੱਸ, ਇਹ ਸਭ ਸੁਮਿੱਤਰਾ ਦਾ ਕੀਤਾ ਲੱਗਦਾ। ਉਸ ਨੇ ਮੈਨੂੰ ਆਪ ਦੱਸਿਆ ਸੀ ਕਿ ਉਹ ਘਰ-ਘਰ ਲੜਾਈ ਲਾਉਂਦੀ ਫਿਰਦੀ ਆ।" ਹਰਨਾਮੋ ਤੇ ਰਾਜੀ ਇੱਕ ਦੂਜੇ ਵੱਲ ਵੇਖ ਕੇ ਚੁੱਪ ਹੋ ਗਈਆਂ ਸੀ। ਉਹਨਾਂ ਕੋਲ ਹੁਣ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਸੀ। ਅੱਜ ਦੋਵੇਂ ਲਾਈ ਲੱਗ ਗਏ। "ਹਾਂ, ਗ਼ਲਤੀ ਦੋਹਾਂ ਦੀ ਆ।" ਗੁਰਮੇਲ ਨੇ ਕਿਹਾ ਕਿ ਘਰ ਦੀ ਸ਼ਾਂਤੀ ਬਾਹਰਲੇ ਬੰਦੇ ਦੀ ਗੱਲ ਨਾਲ ਨਹੀਂ ਖ਼ਰਾਬ ਕਰੀਦੀ, ਆਪਸੀ ਭਰੋਸੇ ਨਾਲ ਰੱਖੀਦੀ ਆ। ਅੱਗੇ ਤੋਂ ਕੋਈ ਵੀ ਗੱਲ ਹੋਵੇ, ਆਪਸ 'ਚ ਬੈਠ ਕੇ ਕਰੋ। ਹਰਨਾਮੋ ਨੇ ਰਾਜੀ ਦਾ ਹੱਥ ਫੜਿਆ, "ਨੀ ਧੀਏ, ਮੈਨੂੰ ਮਾਫ਼ ਕਰੀਂ।" ਰਾਜੀ ਮੁਸਕਰਾਈ ਅਤੇ ਉਹਨਾਂ ਦੇ ਗਲ ਲੱਗ ਕੇ ਕਹਿਣ ਲੱਗੀ, "ਮਾਂ ਜੀ, ਘਰ ਦਾ ਧੀ ਹੀ ਵਸਦਾ।" ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ? ਤੁਸੀਂ ਕਦੇ ਵੀ ਇੱਦਾਂ ਦੀਆਂ ਗੱਲਾਂ ਲਈ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਅਗਲੀ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।